ਪਠਾਨਕੋਟ 'ਚ ਹੋਏ ਗੋਲੀਕਾਂਡ ਮਾਮਲੇ ਦੇ ਵਿੱਚ ਸੱਤ ਆਰੋਪੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਤੁਹਾਨੂੰ ਦੱਸ ਦਈਏ ਕਿ ਇਹਨਾਂ ਆਰੋਪੀਆਂ ਦੇ ਕਬਜ਼ੇ ਤੋਂ ਦੋ ਪਿਸਟਲਾਂ ਅਤੇ ਅਠੱਤੀ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸ।
ਦੀਪੂ, ਇਹ ਫੇਰੂਵਾਲ ਦੇ ਨੇ ਔਰ ਇਹਨਾਂ ਨੂੰ ਹਾਰਬਰਿੰਗ ਕਰਨ ਵਾਲੇ, ਪਨਾਹ ਦੇਣ ਵਾਲੇ, ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਦੋਂ ਪਤਾ ਹੈ ਕਿ ਇਹ ਬੰਦੇ ਵਾਰਦਾਤ ਕਰਦੇ ਆ, ਵਾਰਦਾਤ ਕਰ ਵੀ ਹਥਿਆਰਾਂ ਨਾਲ ਕੀਤੀ ਹੋਈ ਆ, ਚਾਹੇ ਕੋਈ ਵੀ ਹੋਵੇ, ਚਾਹੇ ਇਹਨਾਂ ਦਾ ਕੋਈ ਕੋਈ ਮੈਂਬਰ ਹੋਵੇ, ਚਾਹੇ ਕੋਈ ਰਿਸ਼ਤੇਦਾਰ ਹੋਵੇ, ਚਾਹੇ ਦੋਸਤ ਮਿੱਤਰ, ਯਾਰ ਦੋਸਤ ਕੋਈ ਵੀ ਹੋਵੇ, ਜਿਹੜਾ ਇਹਨਾਂ ਨੂੰ ਲੌਜਿਸਟਿਕਸ ਪਨਾਹ ਪ੍ਰਦਾਨ ਕਰੇਗਾ, ਉਹਦੇ ਖਿਲਾਫ ਵੀ ਇਹੀ ਕਾਰਵਾਈ ਪੁਲਿਸ ਵੱਲੋਂ ਸਖਤੀ ਨਾਲ ਕੀਤੀ ਜਾਏਗੀ। ਇਹਦੇ ਵਿੱਚ ਪਨਾਹ ਦੇਣ ਦੇ ਵਿੱਚ ਤੇ ਲੌਜਿਸਟਿਕਸ ਪ੍ਰੋਵਾਈਡ ਕਰਨ ਦੇ ਵਿੱਚ ਰਘਬੀਰ ਸਿੰਘ ਪੁੱਤਰ ਸੁਰਿੰਦਰ ਸਿੰਘ ਤੇ ਸੁਰਿੰਦਰ ਸਿੰਘ ਪੁੱਤਰ ਗਿਰਧਾਰੀ ਲਾਲ ਤੇ ਵਿਨੋਦ ਕੁਮਾਰ, ਇਹਨਾਂ ਨੂੰ ਇਹਨਾਂ ਦੀ ਮਦਦ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ।
ਬੇਸਿਕਲੀ ਜਿਹੜੇ ਦੋਸ਼ੀ ਹੈ, ਰਹਿਣ ਵਾਲੇ ਕਿੱਥੋਂ ਦੇ ਨੇ ਔਰ ਇਹਨਾਂ ਦੇ ਖਿਲਾਫ
ਇਹ ਸਾਰੇ ਪਠਾਨਕੋਟ ਦੇ ਨੇ, ਇੱਕ ਤਾਰਾਗੜ੍ਹ ਦਾ ਏਰੀਆ ਦਾ ਹੈਗਾ, ਬਾਕੀ ਸਾਰੇ ਪਠਾਨਕੋਟ ਦੇ ਡਿਵੀਜ਼ਨ ਨੰਬਰ ਦੋ ਦੇ ਰਹਿਣ ਵਾਲੇ ਆ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ?
ਪਹਿਲਾਂ ਵੀ ਕੋਈ ਮਾਮਲਾ? ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਸਾਹਿਲ ਦੇ ਜਿਹੜਾ ਹੈਗਾ ਆ ਸੌਰਵ ਦੇ ਖਿਲਾਫ ਤੇ ਇਹਦੇ ਸਾਹਿਲ ਸੈਣੀ ਦੇ ਖਿਲਾਫ, ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਦਰਜ ਆ। ਬਾਕੀਆਂ ਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਇਹ ਪਹਿਲਾਂ ਵੀ ਆਰਗੇਨਾਈਜ਼ ਹੋ ਕੇ ਆਪਣੇ ਹੋਰਾਂ ਸਾਥੀਆਂ ਦੇ ਨਾਲ ਜਿਹੜਾ ਹੈਗਾ ਆ ਉਹ ਪਠਾਨਕੋਟ ਤੇ ਹੋਰ ਸ਼ਹਿਰਾਂ ਦੇ ਵਿੱਚ ਭਾੜੇ ਤੇ ਜਾ ਕੇ ਕਹਿ ਲਓ ਜਾਂ ਆਪਣੀ ਨਿੱਜੀ ਦੁਸ਼ਮਣੀ ਕੱਢਣ ਲਈ ਕਹਿ ਲਓ, ਉਹਨਾਂ ਕੇਸਾਂ ਦੇ ਵਿੱਚ ਜਾ ਕੇ ਅਜਿਹੀਆਂ ਬਦਮਾਸ਼ੀ ਵਾਲੀਆਂ ਵਾਰਦਾਤਾਂ ਕਰਦੇ ਆ ਜਿਨ੍ਹਾਂ ਨੂੰ ਕਦਾਚਿਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਰ, ਆਉਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਮਾੜੇ ਅਨਸਰਾਂ ਦੇ ਉੱਤੇ ਜ਼ਿਲ੍ਹਾ ਪੁਲਿਸ ਵੱਲੋਂ ਕੀ ਸਖਤਾਈ ਜਿਹੜੀ ਹੈ ਕੀਤੀ ਜਾਵੇਗੀ?
ਇਹ ਝਗੜਾ ਸਰ ਕਿਸ ਚੀਜ਼ ਨੂੰ ਲੈ ਕੇ?
ਸਖਤਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ। ਕਾਨੂੰਨ ਦੇ ਵਿੱਚ ਜੋ ਵੀ ਬਣਦਾ ਹੈ ਉਹ ਫਿਰ ਛੱਡਿਆ ਨਹੀਂ ਜਾਏਗਾ। ਮੈਂ ਅੱਗੇ ਵੀ ਸਪਸ਼ਟ ਕਰ ਦੇਣਾ ਚਾਹੁੰਦਾ, ਆਪਣੀਆਂ ਹਰਕਤਾਂ ਤੋਂ ਅਜਿਹੇ ਵਿਅਕਤੀ ਬਾਜ਼ ਆ ਜਾਣ, ਨਹੀਂ ਤਾਂ ਸਾਡੀ ਜਿਹੜੀ ਸਖਤੀ ਹੈਗੀ ਹੈ ਪੁਲਿਸ ਦੀ ਕਾਨੂੰਨ ਮੁਤਾਬਕ ਜਿਹੜੀ ਉਹ ਜਾਰੀ ਰਹੇਗੀ। ਔਰ ਇਸ ਤੋਂ ਇਲਾਵਾ ਪੰਜ ਮੈਂਬਰ ਸਾਡੇ ਹੋਰ ਜਿਹੜੇ ਹੈਗੇ ਇਨਵੈਸਟੀਗੇਸ਼ਨ ਵਿੱਚ ਲੋੜੀਂਦੇ ਆ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਉਹਨਾਂ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਫਿਊਚਰ ਦੇ ਵਿੱਚ ਪਠਾਨਕੋਟ ਪੁਲਿਸ ਵੱਲੋਂ ਵਾਰਨਿੰਗ ਹੈ ਇਹ।
ਗੋਲੀ ਚਲਾਉਣ ਦੀ ਸਰ ਅਸਲ ਵਜ੍ਹਾ ਕੀ ਹੈ ਜੀ?
ਇਹ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਗੁੱਟਬੰਦੀ ਹੈ। ਹੁਣ ਗੁੱਟਬੰਦੀ ਦੇ ਵਿੱਚ ਜ਼ਮੀਨ ਦਾ ਝਗੜਾ ਤਾਂ ਹੈ ਨਹੀਂ ਇਹਨਾਂ ਦਾ, ਸੋ ਗੁੱਟਾਂ ਦੇ ਵਿੱਚ ਇਹ ਆਪਸ ਵਿੱਚ ਹੋ ਕੇ ਜਿਹੜਾ ਹੈਗਾ ਮੰਡੀਰਖਾਨਾ ਇਹ ਲੜਦੇ ਆ, ਜਿਹੜਾ ਕਿ ਫਿਊਚਰ ਦੇ ਵਿੱਚ ਅਸੀਂ ਹੁਣ ਤਫਤੀਸ਼ ਕਰਕੇ ਜਿਹੜੇ ਯੋਗ ਅਪਰਾਧੀ ਸੀ ਉਹਨਾਂ ਤਾਈਂ ਪਹੁੰਚੇ ਆ, ਫਿਊਚਰ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਸ ਗੱਲ ਨੂੰ।
ਰਿਕਵਰੀ ਸਰ ਕੀ ਰਹੀ ਇਹਨਾਂ ਦੀ?
ਇਹਨਾਂ ਕੋਲੋਂ ਹੁਣ ਤੱਕ ਦੋ ਜਿਹੜੇ ਹੈਗੇ ਆ ਬੱਤੀ ਕੈਲੀਬਰ ਦੇ ਪਿਸਟਲ ਵਿਦ ਮੈਗਜ਼ੀਨ ਤੇ ਤਕਰੀਬਨ ਅਠਾਹਠ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਆ ਵਿਦ ਐਮੂਨੀਸ਼ਨ, ਇਹਦੇ ਚ ਐਮੂਨੀਸ਼ਨ ਵੀ ਨਾਲ ਆ। ਤੇ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਬਾਕੀ ਦੋਸ਼ੀਆਂ ਨੂੰ ਅਸੀਂ।